ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਗੱਗੋਬੂਹਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਦੋਸਤੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਗੱਗੋਬੂਹੇ ਕਰਨੀ ਆ। ਬਿਲਕੁਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਤੁਹਾਨੂੰ ਪਸ਼ੂ ਦਿਖਾਉਣੇ ਆ ਚਾਰ। ਚਾਰੇ ਨਗਾਂ ਦੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ ਉਹਦੀ ਨਰਕ ਪਰਖ ਤਸੱਲੀ ਆ ਉਹ ਤੁਸੀਂ ਘਰ ਆਣ ਕੇ ਕਰ ਸਕਦੇ ਜੇ। ਪਸ਼ੂ ਆਲਮੋਸਟ ਦੋਸਤੋ ਜਿੰਨੇ ਦਿਖਾਉਣੇ ਆ ਸਾਰੇ ਵੈਸੇ ਸੋਏ ਸੁਭਾਏ ਆ, ਕੁਝ ਕੁ ਤੋਕੜ ਪਸ਼ੂ ਆ, ਗੱਬਣ ਵੀ ਹੈਗੇ ਆ ਤੇ ਉੱਚੇ ਬੱਚੇ ਦੇ ਵਿੱਚ ਵੀ ਦੋਸਤੋ ਪਸ਼ੂ ਹੈਗੇ ਆ, ਪਰ ਬਿਨਾਂ ਬੱਚੇ ਤੋਂ ਜਿਹੜੀ ਦੋਸਤੋ ਚਵਾਈ ਕੋਈ ਪਹਾੜੇ ਵੰਡੇ ਚਾੜ ਤੇ ਮਿਲਦੇ ਆ ਪਸ਼ੂ, ਉਹ ਪੂਰੀ ਗੱਲਬਾਤ ਕਰ ਲਾਂਗੇ। ਤੇ ਓਨਰ ਅਨਮੋਲਪ੍ਰੀਤ ਸਿੰਘ ਦੇ ਨੰਬਰ ਜਿਹੜੇ ਦੋਸਤੋ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਗੱਗੋਬੂਹੇ ਕਰਨੀ ਹੈ। ਠੀਕ ਹੈ ਜੀ। ਸੁਰ ਸਿੰਘ ਦੀ ਦੂਰੀ ਵੀ ਥੋੜ੍ਹੀ ਆ, ਜਿਹੜਾ ਦੋਸਤੋ ਰੋਡ ਬਿਲਕੁਲ ਭਿੱਖੀਵਿੰਡ ਝਬਾਲ ਅੱਗੇ ਅੰਮ੍ਰਿਤਸਰ ਜਾਂਦਾ ਮੇਨ ਰੋਡ ਆ ਦੋਸਤੋ, ਮੇਨ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਗੱਗੋਬੂਹਾ। ਤੇ ਆਓ ਕਰਦੇ ਹਾਂ ਡਿਟੇਲ ਸਾਂਝੀ। ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ ਨਰਖ ਪਰਖ ਤਸੱਲੀ ਤੁਸੀਂ ਕਰਨੀ ਹੈ, ਘਰ ਆਣ ਕੇ ਕਰ ਲਿਓ। ਠੀਕ ਆ। ਤੇ ਤਿੰਨ ਵਹਿੜਾਂ ਨੇ ਅੱਜ ਇਸ ਕਵਰੇਜ ਦੇ ਵਿੱਚ ਦੋਸਤੋ, ਤੇ ਇੱਕ ਤੁਹਾਨੂੰ ਇਹ ਮੱਝ ਦਿਖਾਉਣੀ ਆ। ਇੱਕ ਪਾਸਿਓਂ ਆਪਾਂ ਸਟਾਰਟ ਹੋ ਜਾਂਦੇ ਆ ਤੇ ਇਕੱਲੇ ਇਕੱਲੇ ਪਸ਼ੂ ਦੀ ਜਿਹੜੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੇ ਦਿੰਦੇ ਆ। ਆਜੋ ਜੀ, ਪਹਿਲੇ ਨੰਬਰ ਤੇ ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਵੀਡੀਓ ਵੇਖਣ ਵਾਲਿਆਂ ਨੂੰ, ਤੁਹਾਡਾ ਵੀ ਜੀ ਆਇਆਂ ਨੂੰ। ਪਿੰਡ ਗੱਗੂ ਬਾਈ ਸੰਧੂ ਸਾਹਿਬ ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਮਿਹਰਬਾਨੀ। ਤੇ ਅੱਛਾ ਇੱਕ ਗੱਲ ਭਾਜੀ ਜ਼ਰੂਰ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸੀ ਹੈ ਮੈਂ ਤੇ ਵੀ ਹੈ ਘਰੇਲੂ ਪਸ਼ੂ ਘਰ ਦੇ ਹੀ ਆ।
ਬਿਲਕੁਲ ਜੀ, ਇਹ ਘਰ ਦੇ ਹੀ ਪਸ਼ੂ ਆ।
ਹਾਂਜੀ
ਜਿਹੜੀ ਇੱਕ ਸੱਜਰ ਸੂਈ ਗਾਂ ਵਾ ਤੇ ਇੱਕ ਤੋਕੜ ਗੱਭਣ ਆ।
ਜੀ ਹਾਂਜੀ
ਇੱਕ ਨੂੰ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਜੀ।
ਇਹ ਕੋਈ ਦਸ ਮਹੀਨਾ ਕੁ ਪਹਿਲਾਂ ਮੈਂ ਲਿਆਂਦੀ ਸੀ, ਪਰ ਉਹ ਕੋਈ ਘਰੇਲੂ ਮਜਬੂਰੀ ਕਰਕੇ ਇਹ ਵੇਚਣੀ ਪੈਣੀ ਹੈ।
ਹਾਂਜੀ।
ਤੇ ਇੱਕ ਮੱਝ ਹੈ ਜੀ।
ਲਓ ਜੀ, ਇੱਕ ਇਹ ਮੱਝ ਆ ਗਈ ਹੈ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਪਹਿਲੇ ਮੈਂ ਨਾ ਵੀ ਸਟਾਰਟ ਆਪਾਂ ਮੱਝ ਤੋਂ ਹੀ ਕਰ ਲਈਏ।
ਚਲੋ ਮੱਝ
ਆ ਜਾਓ। ਇਹਦੀ ਭਾਜੀ ਗੱਲਬਾਤ ਸਾਂਝੀ ਆਪਾਂ ਕਰੀਏ। ਇਹ ਸੂਆ ਕਿੰਨਵਾਂ ਆਪਣੇ ਕੋਲ ਸੂਈ ਹੈ ਵੈਸੇ?
ਇਹਨੇ ਜੀ ਐਰਕੀ ਤੀਜੇ ਸੂਏ ਵਾਸਤੇ ਇਹ ਹੈਗੀ ਜੇ ਗੱਭਣ, ਦੋ ਕੁ ਮਹੀਨੇ ਦੇ ਕਰੀਬ ਹੋ ਗਿਆ ਵਾ।
ਤੀਜੇ ਸੂਬੇ ਲਈ ਜੀ।
ਕੋਈ ਆਪਣੀ ਤਸੱਲੀ ਕਰਵਾ ਲਵੇ।
ਹਾਂਜੀ
ਚਾਰ ਕਿੱਲੋ ਇਹਦੇ ਥੱਲੇ ਦੁੱਧ ਜੇ, ਤੇ ਜੇ ਕੋਈ ਸਿਆਈ ਬਿਆਨਾ ਕਰ ਲੂਗਾ ਤੇ ਚੈੱਕ ਵੀ ਕਰਵਾ ਸਕਦਾ।
ਹਾਂਜੀ। ਹਾਂ ਲਓ, ਵੈਸੇ ਦੋ ਕੁ ਮਹੀਨੇ ਦੀ ਆਪਾਂ ਨੂੰ ਹੋ ਗਿਆ ਸਮਾਂ ਵੀ ਦੋ ਮਹੀਨੇ ਦੀ ਏ ਆਈ ਕਰਵਾਈ ਸੀ, ਟੀਕਾ ਰਖਾਇਆ ਸੀ।
ਹਾਂਜੀ, ਇਹਦੇ ਹਾਂਜੀ ਇਹਦਾ ਇਹ ਹਾਂਜੀ ਇਹ ਇਹ ਠੀਕ ਕਰਵਾਇਆ। ਹਾਂਜੀ ਹਾਂਜੀ, ਤੀਜੇ ਸੂਏ ਲਗੇ ਹਾਂਜੀ, ਤੀਜੇ ਸੂਏ ਲਗੇ।
ਅੱਗੇ ਤੀਜੇ ਸੂਬੇ ਲਈ ਗੱਭਣ ਫਿਰ ਆਪਾਂ ਮੰਨ ਸਕਦੇ ਹਾਂ ਵੀ ਏ ਆਈ ਹੋਈ ਆ।
ਹਾਂਜੀ ਹਾਂਜੀ,
ਤੇ ਸੱਜਰ ਦਾ ਦੁੱਧ ਕਿੰਨਾ ਕੁ ਸੀ ਵੈਸੇ ਇਹਦਾ?
ਸੱਜਣ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਥੱਲੇ ਚੋਇਆ ਜੀ।
ਅੱਛਾ ਜੀ,
ਹਾਂ, ਬਹੁਤ ਚੋਟੀ ਦੀ ਮੱਝ ਆ, ਦੁੱਧ ਬਹੁਤ ਕੱਢਦੀ ਹੈ ਜੀ ਇਹ।
ਠੀਕ ਹੈ ਜੀ। ਲਓ ਦੋਸਤੋ ਬਿਲਕੁਲ ਤੋਕੜ ਤੇ ਗੱਭਣ ਆ। ਵੈਸੇ ਦੋ ਮਹੀਨੇ ਦੀ ਚੈੱਕ ਪਾਸ ਭਾਜੀ ਹੋਰਾਂ ਬੇਸ਼ੱਕ ਨਹੀਂ ਕਰਵਾਈ ਗਈ, ਪਰ ਅੱਗੋਂ ਜਿਹੜੇ ਵੀਰ ਦੇ ਪਸੰਦ ਆਊਗੀ ਸਾਈ ਬਿਆਨਾ ਕਰਕੇ ਤੁਸੀਂ ਗੱਭਣ ਚੈੱਕ ਪਾਸ ਕਰਵਾ ਸਕਦੇ ਜੇ। ਦੋ ਮਹੀਨੇ ਦੋਸਤੋ ਸਮਾਂ ਹੋ ਗਿਆ ਇਹਨੂੰ ਬਿਲਕੁਲ ਅੱਗੇ ਬਣੀ ਨੂੰ, ਤੇ ਚੈੱਕ ਪਾਸ ਵਿੱਚ ਆਉਂਦੀ ਹੈ। ਜਿਹੜੇ ਵੀਰ ਨੇ ਬਿਲਕੁਲ ਤਸੱਲੀ ਕਰਨੀ ਆਪਦੀ ਜ਼ਰੂਰ ਕਰਵਾ ਲਿਓ ਸਾਈ ਬਿਆਨਾ ਕਰਕੇ। ਤੇ ਚਾਰ ਕੁ ਕਿਲੋ ਦੁੱਧ ਤੇ ਚੋਣ ਚਾਣ ਬਿਲਕੁਲ ਵਧੀਆ ਚੰਗੀ।
ਹਾਂਜੀ, ਚਾਰ ਕਿਲੋ ਦੁੱਧ ਹੈਗਾ ਬਿਲਕੁਲ ਜੀ। ਪਹਾੜੇ ਤੇ ਮਿਲਦੀ, ਅੱਠੀਂ ਪੈਰੀਂ ਚੋਈ ਦੀ ਹੈ।
ਅੱਛਾ ਜੀ,
ਪਹਾੜਾ ਚੋ ਥੱਲੇ ਬਹਿ ਕੇ ਬੰਦਾ ਜਿਹੜਾ ਉਹ ਚੋ ਲੈਂਦਾ ਜੀ।
ਠੀਕ ਹੈ ਜੀ।
ਲਓ ਵੀ ਦੋਸਤੋ, ਬਿਲਕੁਲ ਪਹਾੜੇ ਦੇ ਵੰਡੇ ਚਾੜ ਤੇ ਤੁਸੀਂ ਅੱਗੇ ਬਿਲਕੁਲ ਪਾ ਕੇ ਇਸੇ ਤਰ੍ਹਾਂ ਚਵਾਈ ਇਹਦੀ ਕਰ ਲਓਗੇ, ਠੀਕ ਆ। ਲਿਆਓ ਖੋਲ ਦਈਏ ਜੀ, ਖੋਲ ਕੇ ਇੱਕ ਵਾਰੀ ਤੁਹਾਨੂੰ ਤੋੜ ਕੇ ਜ਼ਰੂਰ ਦਿਖਾਉਣੇ ਆ, ਠੀਕ ਆ। ਕੱਦ ਜਿਹੜਾ ਦੋਸਤੋ ਇੱਕ ਮੇਨ ਗੱਲ ਹੁੰਦੀ ਵੀ ਕੱਦ ਕਾਠ, ਕੱਦ ਵੱਡੇ ਕੱਦ ਕਾਠ ਦੇ ਵਿੱਚ ਆ, ਮੀਡੀਅਮ ਤੋਂ ਜਿਹੜੀ ਵੱਡੀ ਕੱਦ ਕਾਠੀ ਦੀ ਆ।
ਹੂੰ ਹੂੰ
ਹਾਂ ਖੋਲ ਤੋੜ ਦਈਏ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ। ਮੂੰਹ ਮੱਥੇ ਤੋਂ ਜੇਕਰ ਆਪਾਂ ਦੋਸਤੋ ਦੇਖੀਏ ਤੇ ਝੋਟੀਆਂ ਦੇ ਵਿੱਚ ਵੀ ਫੇਸ ਕੁਆਲਿਟੀ ਇਹਦੀ ਪੈਂਦੀ ਆ, ਠੀਕ ਆ। ਪਰ ਤੀਜਾ ਸੂਆ ਜਿਹੜਾ ਅੱਗੇ ਬਣੀ ਆ ਉਹ ਤੀਜੇ ਸੂਬੇ ਲਈ ਆ, ਤੇ ਹੁਣ ਦੂਜੇ ਸੂਬੇ ਦੇ ਵਿੱਚ ਜਿਹੜਾ ਚੱਲਦੀ ਪਈ ਆ, ਦੁੱਧ ਚਾਰ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ। ਇਸੇ ਤਰ੍ਹਾਂ ਦੋਸਤੋ ਪਹਾੜੇ ਤੇ ਵੰਡੇ ਤੇ ਇਸੇ ਤਰ੍ਹਾਂ ਪਹਾੜਾ ਪਾ ਕੇ ਤੁਸੀਂ ਅੱਗੇ ਬਹਿ ਜਾਓਗੇ ਤੇ ਜਿਹੜਾ ਦੋਸਤੋ ਪਸਮਾ ਕਰ ਆਉਂਦੀ ਆ, ਠੀਕ ਆ, ਤੇ ਚਵਾਈ ਤੁਸੀਂ ਕਰ ਲਓਗੇ, ਠੀਕ ਆ। ਇੱਕ ਵਾਰੀ ਆਹ ਥਣ ਥੁਣ ਤੁਸੀਂ ਜ਼ਰੂਰ ਦੇਖੋ। ਇੱਕ ਬਹਿਣੀ ਵਾਲੇ ਪਾਸੋਂ ਜਿਹੜੇ ਬੰਨੇ ਨਾਰਮਲੀ ਆਪਾਂ ਚਵਾਈ ਕਰਦੇ ਆ, ਆਹ ਥਣ ਦੀ ਸ਼ੇਪ ਆ, ਠੀਕ ਆ ਜੀ। ਗੈਪ ਬੇਸ਼ੱਕ ਥੋੜ੍ਹਾ ਜਿਹਾ ਘੱਟ ਆ, ਪਰ ਆਹ ਥਣ ਦੀ ਸ਼ੇਪ ਆ, ਚਾਰੇ ਥਣ ਨੇ। ਤੇ ਵੈਸੇ ਚਵਾਈ ਚੁਵੀ ਹੈ ਪੋਲੀ ਹੈ ਬਿਲਕੁਲ।
ਚਵਾਈ ਬਿਲਕੁਲ ਜੀ ਪੋਲੀ ਹੈ ਤੇ ਇਹ ਬਾਪੂ ਜਿਹੜਾ ਚੋਂਦਾ ਜੀ ਥੱਲੇ ਬਹਿ ਕੇ, ਜਿਹੜਾ ਮਰਜ਼ੀ ਬਹਿ ਕੇ ਚੋਲੇ, ਕੋਈ ਐਸੀ ਮੁਸ਼ਕਲ ਨਹੀਂ ਹੈਗੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਤੇ ਠੀਕ ਆ ਜੀ।
ਹਾਂਜੀ, ਦੁੱਧ ਨੂੰ ਤੇ ਬਹੁਤ ਵਧੀਆ ਮੱਝ ਹੈ ਜੀ।
ਲਿਆਓ ਹਾਂਜੀ ਤੋਰ ਲਈਏ ਜੀ। ਸੋ ਦੋਸਤੋ ਜੇਕਰ ਗੱਬਣ ਚੈੱਕ ਪਾਸ ਵੀ ਨਿਕਲ ਆਉਂਦੀ ਹੈ ਤਾਂ ਤਾਂ ਵੀ ਕਿਸੇ ਵੀਰ ਦੀ ਅੱਗੇ ਕਿਸਮਤ ਆ, ਲੱਕ ਆ। ਵੈਸੇ ਹੰਡਰਡ ਪਰਸੈਂਟ ਭਾਜੀ ਹੁਣ ਵਾਲੇ ਪਾਸਿਓਂ ਸ਼ੋਰ ਆ ਵੀ ਨਿਕਲੂਗੀ ਗੱਬਣ ਚੈੱਕ ਪਾਸ, ਬੇਸ਼ੱਕ ਕੋਈ ਵੀਰ ਆਪਦਾ ਸਾਈ ਬਿਆਨਾ ਕਰਕੇ ਤੁਸੀਂ ਕਰਵਾ ਸਕਦੇ ਜੇ, ਠੀਕ ਆ। ਤੇ ਮਗਰੋਂ ਜਿਹੜਾ ਆਹ ਥਣ ਥੁਣ ਦੀ ਬਿਲਕੁਲ ਸਾਈਜ਼ ਆ, ਇਹ ਜਿਹੜਾ ਆਰਡਰ ਹੈਗਾ। ਤੇ ਇਹਦਾ ਮੁੱਲ ਕੀ ਕਰਾਂਗੇ ਫਿਰ, ਲੈਣ ਦੇਣ ਕੀ ਕਰਦੇ ਆ ਜੀ?
ਮੁੱਲ ਜੇ ਜੀ, ਜੀ ਮੁੱਲ ਇਹਦਾ ਹੈਗਾ ਜੇ ਪੰਜਾਹ ਹਜ਼ਾਰ ਤੇ ਵਿੱਚੋਂ ਆਪਾਂ ਤਿੰਨ ਹਜ਼ਾਰ ਛੱਡ ਦਿਆਂਗੇ, ਸੰਤਾਲੀ ਦੀ ਦੇ ਦਿਆਂਗੇ।
ਅੱਛਾ ਜੀ, ਸੰਤਾਲੀ ਹਜ਼ਾਰ ਦੀ,
ਹਾਂਜੀ ਹਾਂਜੀ, ਉਹ ਚੋਂ ਛੋਟ ਚੱਪਾ ਸੌ ਦੋ ਸੌ ਕਰ ਦਿਆਂਗੇ ਜੀ।
ਠੀਕ ਹੈ ਜੀ। ਅੱਛਾ ਇੱਕ ਗੱਲ ਹੈ ਭਾਜੀ, ਮੰਨ ਲਓ ਜੇ ਗੱਬਣ ਨਿਕਲ ਆਉਂਦੀ ਆ, ਚਲੋ ਫਿਰ ਵੀ ਇਹ ਮੁੱਲ ਆ ਜਾਂ ਮਤਲਬ ਕਿ ਜੇ ਮੁੱਲ ਇਹੋ ਰਹੂਗਾ?
ਨਹੀਂ ਨਹੀਂ, ਕੋਈ ਉਹ ਮੁੱਲ ਹੈ ਜੀ, ਜੇ ਮੁੱਲ ਇਹੋ ਰਹੂ ਜੀ, ਗੱਭਣ ਨਿਕਲ ਆਵੇ ਤਾਂ ਵੀ ਕੋਈ ਗੱਲ ਨਹੀਂ, ਉਹ ਅੱਗੇ ਦੀ ਕਿਸਮਤ ਹੈ ਜੀ।
ਠੀਕ ਆ, ਬਿਲਕੁਲ। ਬਾਕੀ ਦੋਸਤੋ ਮੱਝ ਦੀ ਬਣਤਰ ਬਹੁਤ ਵਧੀਆ, ਵੱਡੀ ਸਪੈਸ਼ਲ ਬਣਤਰ ਆ, ਵੱਡੇ ਕੱਦ ਕਾਠ ਦੀ, ਸਿੰਗਲ ਹੱਡੀ ਦੀ ਆ।
ਹਾਂਜੀ ਹਾਂਜੀ
ਤੇ ਪੱਖ ਜਿਹੜਾ ਬਿਲਕੁਲ ਜਿਵੇਂ ਆਪਾਂ ਵੇਖ ਲਈਏ ਚਾਰੇ ਪੈਰ ਵੀ ਧੋਤੇ ਆ, ਠੀਕ ਆ। ਅੱਗੇ ਕੋਈ ਵੀਰ ਨੀਲੀ ਦਾ ਵੀ ਸੀਮਨ ਤੁਸੀਂ ਰਖਵਾ ਕੇ ਕੋਈ ਚੰਗੇ ਬੱਚੇ ਲੈ ਸਕਦੇ ਜੇ। ਫਿਲਹਾਲ ਦੋ ਮੰਥ ਦੀ ਤੁਸੀਂ ਆਪਦੀ ਸ਼ੋਰ ਕਰ ਸਕਦੇ ਜੇ, ਠੀਕ ਆ। ਅੱਗੇ ਆਪਣੇ ਕੋਲ ਆ ਆ ਗਈ ਵੈੜ।
ਹਾਂਜੀ, ਇਹ ਵੈੜ ਜਿਹੜੀ ਹੈ ਜੀ, ਇਹਨੂੰ ਡੇਢ ਮਹੀਨਾ ਕਰੀਬ ਸੂਈ ਨੂੰ ਹੋ ਗਿਆ।
ਹਾਂਜੀ
ਇਹਦੇ ਮਗਰ ਵੱਛਾ ਸੀਗਾ ਤੇ ਵੱਛਾ ਗਿਆ ਮਰ।
ਜੀ, ਠੀਕ ਆ,
ਆਪਣੇ ਕੋਲ ਵੀਡੀਓ ਵੀ ਹੈਗੀ ਹੈ ਜਿਹੜਾ ਵੱਛੇ ਨਾਲ ਇਹਦੇ, ਜੇ ਕਿਸੇ ਵੀਰ ਨੇ ਮੰਗਾਉਣੀ ਹੋਊਗੀ ਤੇ ਉਹ ਆਪਾਂ ਦੇ ਦਿਆਂਗੇ।
ਹਾਂਜੀ
ਤੇ ਇਸ ਵੇਲੇ ਜਿੱਦਣ ਇਹਦਾ ਪਹਿਲਾਂ ਦੁੱਧ ਤੇਰਾਂ ਕਿੱਲੋ ਸੀਗਾ ਤੇ ਪਰ ਥੋੜ੍ਹੇ ਪੱਠੇ ਪੁੱਠੇ ਘੱਟ ਹੋਣ ਕਰਕੇ ਤੇ ਮੇਥੋਂ ਕੇਅਰ ਹੋਣ ਘੱਟ, ਇਸ ਵੇਲੇ ਇਹਦਾ ਦਸ ਕਿੱਲੋ ਦੁੱਧ ਦੇ ਥੱਲੇ ਹੈਗਾ ਜੀ।
ਹਾਂਜੀ ਹਾਂਜੀ,
ਤੇ ਪੌਨੇ ਵਰਗੀ ਪੋਲੀ ਆਟੋਮੈਟਿਕ ਜਦੋਂ ਇਹਦਾ ਟਾਈਮ ਹੁੰਦਾ ਆਪੇ ਦੁੱਧ ਵਗਣ ਲੱਗ ਪੈਂਦਾ ਵੀ ਇੰਨੀ ਪੋਲੀ ਹੈ।
ਦਸ ਕਿੱਲੋ। ਹੂੰ, ਡੇਢ ਕੁ ਮਹੀਨੇ ਦੀ ਸੂਈ।
ਡੇਢ ਮਹੀਨੇ ਦੀ ਸੂਈ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਸੂਆ ਤੀਜਾ ਹੈ ਜੀ।
ਸੂਆ ਹੋਊਗਾ ਤੀਜਾ ਕੁ? ਲਓ ਜੀ, ਸੂਆ ਦੋਸਤੋ ਕੋਈ ਤੀਜਾ ਸਮਝ ਲਏ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਆਹ ਆਪੋ ਆਪਣੇ ਹਿਸਾਬ
ਤੇ ਦਸ ਕੁ ਕਿੱਲੋ ਦੁੱਧ ਜਿਹੜਾ ਦੋਵੇਂ ਡੰਗ ਬਿਲਕੁਲ ਕੋਈ ਵੀਰਾ ਚੋ ਕੇ ਤਸੱਲੀ ਕਰ ਸਕਦਾ। ਤੇ ਇਹ ਵੀ ਖੋਲ ਦਈਏ ਜੀ, ਠੀਕ ਆ। ਸੂਈ ਜਿਹੜੀ ਦੋਸਤੋ ਡੇਢ ਕੁ ਮਹੀਨੇ ਦੀ ਆ, ਠੀਕ ਆ। ਬੱਚਾ ਨਹੀਂ ਹੈਗਾ ਕਿ ਬਿਲਕੁਲ ਪਹਾੜੇ ਤੇ, ਇਹ ਵੀ ਤੁਸੀਂ ਇਸੇ ਤਰ੍ਹਾਂ ਥਾਪੀ ਤੇ ਵੀ ਕੋਈ ਵੀਰ ਚੋ ਸਕਦਾ। ਤੇ ਵੰਗਾ ਵੁੰਗਾ ਲੈ ਲੈਂਦੀ ਮਾੜਾ ਮੋਟਾ?
ਵੰਗਾ ਤੇ ਚਲੋ ਗਾਵਾਂ ਨੂੰ ਪਾਉਣਾ ਚੰਗੀ ਗੱਲ ਹੈ ਜੀ, ਅਸੀਂ ਤੇ ਪਾਉਂਦੇ ਜੇ।
ਹਾਂਜੀ, ਅੱਛਾ ਜੀ,
ਤੇ ਦੂਜੀ ਗੱਲ ਇਹ ਆ ਵੀ ਇਹ ਪਹਾੜੇ ਤੇ ਨਾ ਖਰਾਬ ਕਰਦੀ ਆ, ਦੋਵੇਂ ਟਾਈਮ ਰਿੰਗ ਕੇ ਮਿਲਦੀ।
ਹਾਂਜੀ,
ਹੁਣ ਵੀ ਤੁਸੀਂ ਵੇਖੋ ਥੋੜ੍ਹਾ ਜਿਹਾ ਜਿਹੜਾ ਚੱਡਾ ਵਾ ਉਹ ਥੋੜ੍ਹਾ ਜਿਹਾ ਗਾਂਹ ਰੱਖਦੀ, ਪਰ ਦੁੱਧ ਜਿਹੜਾ ਵਾ ਕਸਮਾਂ ਵਾ, ਪਰ ਦੁੱਧ ਪੂਰਾ ਕੱਢਦੀ ਹੈ ਜੀ।
ਆਹ ਧੱਕ ਥੋੜ੍ਹੀ ਅਗਾਂਹ ਨੂੰ ਆ ਲੇਵੇ ਦੀ।
ਧੱਕ ਥੋੜ੍ਹੀ ਜਿਹੀ ਗਾਂਹ ਵਾ ਜੀ। ਹਾਂਜੀ, ਹੈ ਮਿੱਠੀ ਆ, ਵੰਗਾ ਪਾਓ ਤੇ ਥੱਲੇ ਪਹਾੜਾ ਪਾ ਕੇ ਚੋਲੋ ਜੀ।
ਲਓ ਜੀ, ਸੋ ਲੇਵੇ ਦੀ ਧੱਕ ਦੋਸਤੋ ਅਗਾਂਹ ਨੂੰ ਆ। ਆਹ ਦੇਖੋ, ਠੀਕ ਆ। ਤੇ ਦਸ ਕਿਲੋ ਬਿਲਕੁਲ ਇਹਦੇ ਥੱਲੇ ਜਿਹੜਾ ਦੋਸਤੋ ਹਾਜ਼ਰ ਦੁੱਧ ਆ।
ਹਾਂਜੀ ਹਾਂਜੀ।
ਸੂਈ ਨੂੰ ਬੇਸ਼ੱਕ ਕੋਈ ਡੇਢ ਕੁ ਮਹੀਨਾ ਵੀਰ ਮੰਨ ਲਏ, ਬਾਕੀ ਠੀਕ ਆ ਜੀ, ਬੱਚਾ ਨਾ ਹੋਣ ਕਰਕੇ ਹਰ ਇੱਕ ਵੀਰ ਨੇ ਆਪੋ ਆਪਣਾ ਐਸਟੀਮੇਟ ਵੀ ਲਾਉਣਾ, ਪਰ ਦੁੱਧ ਜਿਹੜਾ ਦੋਸਤੋ ਚੋ ਕੇ ਆਪਦੀ ਕੋਈ ਵੀਰ ਤਸੱਲੀ ਕਰ ਲੇ, ਦਸ ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ। ਹਾਂਜੀ, ਤੋਰ ਲਈਏ ਜੀ। ਹਾਂਜੀ, ਠੀਕ ਆ। ਅੱਛਾ, ਇਹਦਾ ਫਿਰ ਭਾਜੀ ਕੀ ਲੈਣ ਦੇਣ ਰਹੂਗਾ?
ਇਹ ਸੰਧੂ ਸਾਹਿਬ ਮੁੱਲ ਤੇ ਦਾ ਅਸੀਂ ਕਰਦੇ ਜੇ ਪੰਜੀ ਹਜ਼ਾਰ ਤੇ ਤੇਈ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਕੋਈ ਦੋ ਚਾਰ ਸੌ ਛੱਡ ਵੀ ਦਿਆਂ, ਕੋਈ ਗੱਲ ਨਹੀਂ।
ਹਾਂਜੀ, ਵੀ ਹਾਂ ਨਾ ਜਿਹੜੀ ਤੇਈ ਹਜ਼ਾਰ ਦੀ, ਉਹਦੇ ਚੋਂ ਤੇਈ ਹਜ਼ਾਰ ਚੋਂ ਕੋਈ ਦੋ ਚਾਰ ਸੌ ਛੋੜ ਛੱਪਾ।
ਹਾਂ, ਤੇਈ ਹਜ਼ਾਰ ਦੀ। ਹਾਂਜੀ, ਚਾਰ ਦੋ ਚਾਰ ਛੋਟ ਛੱਪਾ ਕਰ ਦਿਆਂਗੇ ਜੀ।
ਲਓ ਜੀ, ਤੇਈ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਕੋਈ ਦੋ ਚਾਰ ਸੌ ਦਾ ਇੱਧਰ ਉੱਧਰ, ਠੀਕ ਆ ਜੀ। ਤਾਂ ਦੁੱਧ ਦਸ ਕਿਲੋ ਆ, ਕੋਈ ਵੀ ਆਪਦਾ ਪਸਮਾ ਕੇ ਚੋ ਕੇ ਤਸੱਲੀ ਕਰ ਸਕਦਾ ਚੌਂ ਥਣਾਂ ਦੀ। ਬਿਲਕੁਲ ਜੀ, ਏ ਵਨ ਜਿਹੜੀ ਪੂਰੀ ਕੰਡੀਸ਼ਨ ਆ, ਪੂਰਾ ਜਿਹੜਾ ਦੋਸਤੋ ਚਵਾ ਚੰਗਾ ਹੈ, ਪੋਲੀ ਚਵਾਈ ਆ, ਬਾਕੀ ਤੁਸੀਂ ਆਪਦੀ ਤਸੱਲੀ ਕਰਿਓ। ਤੇ ਆਹ ਆ ਗਈ ਆਪਣੇ ਕੋਲ ਜਿਹੜੀ ਵੈੜ ਸਿੰਗਾਂ ਦੇ ਵਿੱਚ ਹੈ ਨਾ, ਸਿੰਗ ਹੈਗੇ ਨੇ।
ਇਹ ਚੌਂ ਮਹੀਨਿਆਂ ਦੀ ਜੀ ਹੈਗੀ ਜੇ ਗੱਭਣ, ਤੇ ਚਾਰ ਕਿਲੋ ਦੇ ਕਰੀਬ ਦੁੱਧ ਅੱਠੀਂ ਪੈਰੀ ਮਿਲਦੀ ਜੀ, ਪਹਾੜੇ ਤੇ ਮਿਲਦੀ ਆ, ਮਿੱਠੀ ਆ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥਾਪੀ ਮਾਰ ਕੇ ਤਾਂ ਵੀ ਗੱਲ ਕੋਈ ਨਹੀਂ।
ਅੱਛਾ, ਠੀਕ ਆ,
ਤੇ ਗਾਵਾਂ ਤਿੰਨੇ ਜਿਹੜੀਆਂ ਵੰਗਾਂ ਇਹਨਾਂ ਨੂੰ ਪਾਉਣਾ ਪੈਂਦਾ ਜੀ।
ਠੀਕ ਆ ਜੀ,
ਤੇ ਇਹ ਚਾਰ ਮਹੀਨੇ ਦੀ ਚੈੱਕ ਪਾਸ ਗੱਭਣ ਕਿਸੇ ਕਰਵਾ ਕੇ ਉਹ ਲੈ ਜੇ ਤੇ ਸਾਨੂੰ ਕੋਈ ਨਹੀਂ, ਚਾਰ ਕਿਲੋ ਦੁੱਧ ਹੈਗਾ ਜੀ, ਅੱਠੀਂ ਪੈਰੀ ਦੇਈਦਾ।
ਠੀਕ ਆ ਜੀ। ਚਾਰ ਕਿਲੋ ਦੁੱਧ ਵੀ ਆ, ਅੱਠ ਅੱਠ ਇੱਕ ਡੰਗ ਮਿਲਦੀ ਦੁਪਹਿਰੀ।
ਹਾਂਜੀ, ਚਾਰ ਕਿਲੋ ਦੁੱਧ ਅੱਠੀਂ ਅੱਠੀਂ ਪੈਰੀ ਹੈ, ਸਵੇਰੇ ਚੋਈ ਦੀ।
ਠੀਕ ਆ ਜੀ। ਲਓ ਵੀ ਦੋਸਤੋ, ਚਾਰ ਕਿਲੋ ਦੁੱਧ ਆ, ਇੱਕ ਟਾਈਮ ਮਿਲਦੀ ਆ, ਅੱਠ ਪਹਿਰੀ ਮਿਲਦੀ ਆ, ਠੀਕ ਹੈ ਜੀ। ਤੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤੇ ਅੱਗੇ ਦੂਜੇ ਜਾਂ ਤੀਜੇ ਸੂਬੇ ਲਈ ਹੋਊਗੀ ਅੱਗੇ ਬਣੀ, ਤੀਜੇ ਸੂਬੇ ਮੰਨ ਕੇ ਕੋਈ ਸੌਦਾ ਕਰ ਲੇ।
ਅੱਗੇ ਮੈਂ ਖਿਆਲ ਤੀਜੇ ਕੁ ਸੂਏ ਲਈ ਗੱਭਣ ਹੋਣੀ ਹੈ ਜੀ। ਹਾਂਜੀ, ਦੁੱਧ ਉਤਰਾ ਸੱਜਰੇ ਬਾਰਾਂ ਤੇ ਚੌਦਾਂ ਕਿਲੋ ਕੱਢਦੀ ਹੈ ਜੀ।
ਹਾਂਜੀ, ਖੋਲ ਲਓ ਜੀ।
ਸਿੰਗ ਜ਼ਰੂਰ ਹੈਗੇ ਨਿੱਕੇ ਨਿੱਕੇ, ਪਰ ਦੁੱਧ ਵਾਸਤੇ ਬਹੁਤ ਚੰਗੀ ਹੈ ਤੇ ਦੁੱਧ ਵੀ ਚਿੱਟਾ ਤਿੰਨਾਂ ਗਾਵਾਂ ਦਾ।
ਠੀਕ ਆ ਜੀ। ਲਓ ਦੋਸਤੋ, ਤੋਕੜ ਗੱਭਣ ਆ ਵੈੜ ਆ, ਇੱਕ ਟਾਈਮ ਮਿਲਦੀ ਆ, ਚਾਰ ਕਿਲੋ ਦੁੱਧ ਆ ਤੇ ਚੌਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤੇ ਆਹ ਦੇਖੋ ਜੀ, ਠੀਕ ਆ। ਬੇਸ਼ੱਕ ਦੋਸਤੋ ਅੱਗੇ ਕੋਈ ਤੀਜੇ ਸੂਬੇ ਦਾ ਤੁਸੀਂ ਆਈਡੀਆ ਮੰਨ ਲਓ, ਤੀਜੇ ਸੂਬੇ ਲਈ ਗੱਭਣ ਆ, ਠੀਕ ਆ। ਤੇ ਕੱਦ ਕੁੱਦ ਜਿਹੜਾ ਦੋਸਤੋ ਮੀਡੀਅਮ, ਠੀਕ ਆ। ਅੱਛਾ, ਤੇ ਭਾਜੀ ਦਾ ਕੀ ਫਿਰ ਲੈਣ ਦੇਣ ਇਸ ਵੈੜ ਦਾ?
ਇਹ ਮੁੱਲ ਇਹਦਾ ਵੀ ਪੰਜੀ ਹਜ਼ਾਰ ਜੇ, ਬਾਈ ਹਜ਼ਾਰ ਦੀ ਦੇ ਦਿਆਂਗੇ ਜੀ।
ਵੀ ਹਾਂ ਨਾ ਜਿਹੜੀ ਉਹ ਬਾਈ ਹਜ਼ਾਰ ਆ।
ਬਾਈ ਹਜ਼ਾਰ ਦੀਆਂ ਦੇ ਦਿਆਂਗੇ, ਸੌ ਦੋ ਸੌ ਛੱਡ ਵੀ ਦਿਆਂਗੇ, ਕੋਈ ਗੱਲ ਨਹੀਂ ਇਹਦੇ 'ਚ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਚੌਂ ਮਹੀਨੇ ਦੀ ਗੱਭਣ ਆ ਤੇ ਬਾਈ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਜਿਹੜਾ ਕੋਈ ਵੀਰ ਖਰੀਦਦਾਰ ਆਊਗਾ ਘਰੇ, ਠੀਕ ਆ। ਤੇ ਚਾਰ ਕਿਲੋ ਇੱਕ ਡੰਗ ਦਾ ਦੁੱਧ ਵੀ ਤੁਹਾਨੂੰ ਦੱਸ ਦਿੱਤਾ, ਅਠਪਹਿਰੀ ਜਿਹੜੀ ਮਿਲਦੀ ਆ। ਸੋ ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜੀ ਦੋਸਤੋ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਕਰੋਸ ਅੰਗ ਦੇ ਵਿੱਚ ਆ।
ਤੇ ਇਹ ਤਾਜ਼ੀ ਸੂਈ ਆਪਣੇ ਕੋਲ?
ਇਹਨੂੰ ਪੰਜੀ ਕੁ ਦਿਨ ਹੋ ਗਏ ਜੀ ਸੂਈ ਨੂੰ, ਤੇ ਮਗਰ ਇਹਦੇ ਵੱਛੀ ਜੇ।
ਅੱਛਾ ਜੀ, ਠੀਕ ਹੈ ਜੀ।
ਤੇ ਐਰਕੀ ਸਾਡੇ ਕੋਲ ਥੋੜ੍ਹੀ ਜਿਹੀ ਸੇਵਾ ਸਵਾ ਇਹਦੀ ਘੱਟ ਹੋਈ ਹੈ, ਤੇ ਪਿਛਲੇ ਸੂਏ ਤੇ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਹੈ, ਤੇ ਹੁਣ ਵੀ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਕਿਲੋ ਤੇ ਹੁਣ ਵੀ ਹੋਣਾ।
ਜੀ ਠੀਕ ਹੈ ਜੀ, ਠੀਕ ਹੈ ਜੀ। ਇਹ ਹੁਣ ਪੱਚੀਆਂ ਦਿਨਾਂ ਦੀ ਸੂਈ ਆ, ਕੋਈ ਗਿਆਰਾਂ ਬਾਰਾਂ ਕੁ ਲੀਟਰ ਹੈਗਾ।
ਹਾਂਜੀ, ਪੱਚੀ ਦੇ। ਹਾਂਜੀ, ਹੈਗਾ ਜੀ
ਤੇ ਬਾਕੀ ਚੋਣ ਪਸਮਾ ਚੰਗਾ।
ਬਿਲਕੁਲ ਜੀ। ਸਾਰੀਆਂ ਗਾਵਾਂ ਐ, ਕੋਈ ਚੈੱਕ ਕਰੋ ਕਰ ਲਵੇ ਆਣ ਕੇ, ਬਿਲਕੁਲ ਪੋਨੇ ਵਰਗੀਆਂ ਸਾਰੀਆਂ ਪੋਨੇ ਹੈਗੀਆਂ, ਭਾਵੇਂ ਇੱਦਾਂ ਹੀ ਥਾਪੀ ਮਾਰ ਕੇ ਬਹਿ ਜਾਓ।
ਠੀਕ ਹੈ, ਠੀਕ ਹੈ ਜੀ,
ਵੱਛੀ ਇਹਦੇ ਪਿੱਛੇ ਜੇ, ਤੇ ਇਹ ਭਾਵੇਂ ਤੁਸੀਂ ਇੱਦਾਂ ਵੀ ਦੇ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ, ਵੱਛੀ ਦਾ ਵੀ ਇਹਨੂੰ ਕੋਈ ਏਡਾ ਨਹੀਂ ਕਰਦੀ ਇਹ।
ਠੀਕ ਹੈ ਜੀ। ਸੋ ਦੋਸਤੋ ਆਹ ਮਗਰ ਵੱਛੀ ਆ ਤੇ ਸੂਆ ਇਹ ਦੂਜਾ ਹੀ ਹੋਊਗੀ ਆਪਣੇ ਕੋਲ ਸੂਈ ਕਿ ਤੀਜਾ ਹੋਊਗੀ?
ਇਹ ਤੀਜਾ ਸੂਆ ਹੋਣਾ ਜੀ। ਹਾਂਜੀ ਹਾਂਜੀ।
ਤੀਜਾ ਮੰਨ ਕੇ ਕੋਈ ਸੌਦਾ ਕਰ ਲੇ। ਲਓ ਵੀ ਦੋਸਤੋ, ਤੀਜਾ ਸੂਆ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਗਿਆਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਹਾਜ਼ਰ ਆ। ਸੋ ਚੁਆਈ ਪਸਮਾ ਜਿਹੜਾ ਇੱਕ ਨੰਬਰ ਆ। ਕੋਈ ਵੀਰ ਆਵੇ ਆਪਦੀ ਨਰਖ ਪਰਖ ਕਰ ਲੇ, ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ। ਜਿਹੜੇ ਕੋਈ ਵੀਰ ਨੇੜੇ ਤੇੜੇ ਵਾਲੇ ਆ, ਜਿਹੜਾ ਕੋਈ ਦੂਰੋਂ ਵੀਰ ਆ ਰਿਹਾ, ਆਨਲਾਈਨ ਕੋਈ ਤੁਸੀਂ ਤਸੱਲੀ ਕਰਨੀ ਚਾਹੁੰਦੇ ਜੇ ਤੇ ਨੰਬਰ ਜਿਹੜੇ ਦੋਸਤੋ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਪਏ ਨੇ, WhatsApp ਦੇ ਵੀ ਨੰਬਰ ਜਿਹੜੇ ਦੋਸਤੋ ਚੱਲਦੇ ਪਏ ਨੇ। ਨੰਬਰਾਂ 'ਤੇ ਤੁਸੀਂ ਕੋਈ ਵੀਡੀਓ ਕਾਲ ਕਰਾ ਕੇ ਕੋਈ ਇੱਕ ਅੱਧੇ ਡੰਗ ਦੀ ਜਿਹੜੀ ਆ ਚੁਆਈ ਕਰ ਸਕਦੇ ਜੀ, ਠੀਕ ਆ, ਵੇਖ ਸਕਦੇ ਜੀ। ਤੇ ਲਿਓ ਜੀ, ਹਾਂਜੀ ਖੋਲ ਦਿਆ ਵੀ। ਅੱਛਾ, ਪਿਛਲੇ ਸੂਬਿਆਂ ਦੇ ਵਿੱਚ ਵੀ ਆਪਣੇ ਕੋਲ ਪੰਦਰਾਂ ਸਤਾਰਾਂ ਲੀਟਰ ਦਿੱਤਾ ਸੀ ਇਹਨੇ।
ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਜੀ।
ਠੀਕ ਹੈ। ਹੁਣ ਫਿਲਹਾਲ ਥੋੜ੍ਹਾ ਜਿਹਾ ਸੇਵਾ ਸੂਵਾ ਦਾ ਜਾਂ ਕੋਈ ਪੱਠੇ ਡੱਕੇ ਦਾ, ਹੈ ਨਾ?
ਐਰਕੀ ਥੋੜ੍ਹੀ ਜਿਹੀ ਥੋੜ੍ਹੀ ਸੇਵਾ ਤੋਂ ਦੇਸੀ ਹੈਗੀ, ਪੱਠੇ ਡੱਕੇ ਦਾ ਵੀ ਘੱਟ ਰਿਹਾ ਜੀ।
ਠੀਕ ਹੈ,
ਆਹ ਹੁਣੀ ਪੱਠੇ ਪੁੱਠੇ ਮਾੜੇ ਮੋਟੇ ਹੋਏ ਆ, ਤੇ ਪੱਠਿਆਂ ਦੀ ਥੋੜ੍ਹੀ ਜਿਹੀ
ਠੀਕ ਆ ਜੀ। ਤੇ ਹੁਣ ਮਤਲਬ ਕਿ ਵੀ ਐਨ ਕਹਿ ਲਈਏ ਵੀ ਬਿਲਕੁਲ ਨੈਟ ਉਹ ਗਿਆਰਾਂ ਹੀ ਹੈ।
ਨੈਟ ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ ਹੁਣ ਵੀ।
ਠੀਕ ਆ ਜੀ,
ਹਾਂਜੀ, ਵੱਛੀ ਇਹਦੇ ਮਗਰੇ ਆ ਜੀ। ਬਾਕੀ ਇਹ ਸਾਰੀਆਂ ਹੈ ਮਿੱਠੀਆਂ, ਘਰ ਦੀਆਂ ਹੀ ਰੱਖੀਆਂ ਆਪਾਂ।
ਹਾਂਜੀ ਬਿਲਕੁਲ। ਦੋਸਤੋ ਘਰੇਲੂ ਪਸ਼ੂ ਆ ਜਿੰਨੇ ਵੀ ਦਿਖਾਏ ਆ ਤੁਹਾਨੂੰ, ਘਰ ਦੇ ਪਸ਼ੂ ਆ, ਕਿਸੇ ਤਰ੍ਹਾਂ ਦਾ ਕੋਈ ਵਪਾਰ ਜਾਂ ਵਿਕਰੀ ਵਾਲੀ ਉਹ ਗੱਲਬਾਤ ਨਹੀਂ ਹੈਗੀ, ਠੀਕ ਆ ਜੀ। ਘਰੇਲੂ ਪਸ਼ੂ ਆ ਤੇ ਰੇਟ ਪੜਤਾ ਜਿਹੜਾ ਦੋਸਤੋ ਬਿਲਕੁਲ ਜਾਇਜ਼ ਤੇ ਨਾਰਮਲ ਜਾਇਜ਼ ਰੇਟ ਆ। ਦਸ ਗਿਆਰਾਂ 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 ਸਵਾ ਗਿਆਰਾਂ ਇੱਥੇ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਹਾਜ਼ਰ। ਸੂਆ ਕੋਈ ਵੀਰ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਰਹੇ ਹੋ, ਠੀਕ ਆ। ਆਹ ਦੇਖੋ ਜੀ, ਤੇ ਮਗਰ ਵੀ ਵੱਛੀ ਆ ਤੇ ਬੱਚਾ ਤੁਹਾਨੂੰ ਆਪਾਂ ਪ੍ਰੋਪਰ ਦਿਖਾਈ ਦਿੱਤਾ, ਠੀਕ ਆ। ਬਾਕੀ ਐਸਟੀਮੇਟ ਆਈਡੀਆ ਤੁਸੀਂ ਲਾ ਲਿਓ, ਠੀਕ ਆ। ਹਾਂ ਮੋੜ ਦਿਓ ਜੀ, ਕਮਾ ਲਓ। ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਦੇ ਵਿੱਚ ਹਾਈਟ ਤੁਸੀਂ ਜਿਹੜੀ ਕੱਦ ਕਾਠੀ ਆ ਉਹ ਮੀਡੀਅਮ ਦੇ ਵਿੱਚ ਕਾਊਂਟ ਕਰ ਸਕਦੇ ਆ, ਠੀਕ ਆ।
ਚੱਲ
ਹਾਂ ਲੈ ਜਾਓ, ਕੋਈ ਨਹੀਂ ਕਾਹਲਾ ਪੈਂਦਾ ਬਸ, ਲੈ ਜਾਓ ਕੋਈ ਨਹੀਂ, ਬੱਚੇ ਕਰਕੇ ਨਾ ਥੋੜ੍ਹੀ ਕਾਹਲੀ ਪੈਂਦੀ ਹੈ। ਮਿਲਦੀ ਦੋਵੇਂ ਟਾਈਮ ਫਿਰ ਬੱਚੇ ਦੀ ਆਪਣੇ ਕੋਲ, ਠੀਕ ਹੈ ਜੀ।
ਦੋਵੇਂ ਟਾਈਮ ਜਿਹੜੇ ਅੰਕੇ ਮਿਲਦੀਆਂ ਜੀ। ਹਾਂਜੀ,
ਲਓ ਜੀ, ਸੋ ਇਹ ਵਹਿੜਾ ਦੋਸਤੋ ਲਾਸਟ ਦੇ ਵਿੱਚ, ਠੀਕ ਆ। ਦਿਨ ਬੇਸ਼ੱਕ ਵੀਹ ਕੋਈ ਵੀਰ ਮੰਨ ਲਏ, ਪੱਚੀ ਮੰਨ ਲਏ। ਆਹ ਬੱਚਾ ਤੁਹਾਡੇ ਸਾਹਮਣੇ, ਮਗਰ ਵੱਛੀ ਆ, ਠੀਕ ਹੈ ਜੀ। ਸਿੰਗ ਸੁੰਗ ਦਿਖਾਏ ਜਾਂਦੇ ਆ ਨੇ।
ਨਹੀਂ ਸਿੰਘ ਹੋਣੀ ਟਕਾਏ ਪਰਸੋਂ।
ਆਹ ਲਓ ਜੀ, ਠੀਕ ਆ। ਇਹਦਾ ਫਿਰ ਕੀ ਰਹੂਗਾ ਜੀ ਲੈਣ ਦੇਣ, ਕੀ ਮੁੱਲ ਆ
ਬਿਲਕੁਲ ਜਾਇਜ਼ ਹੀ ਰੇਟ ਹੀ ਹੈ ਜੀ। ਮੁੱਲ ਇਹਦਾ ਹੈਗਾ ਜੇ ਪੈਂਤੀ ਹਜ਼ਾਰ, ਤੇ ਆਪਾਂ ਤੇਤੀ ਹਜ਼ਾਰ ਦੀ ਦੇ ਦਿਆਂਗੇ।
ਜੀ?
ਹੋਰ ਵੀ ਉਹ 'ਚੋਂ ਕੋਈ ਦੋ ਚਾਰ ਸੌ ਛੱਡ ਦਿਆਂਗੇ।
ਠੀਕ ਹੈ, ਤੇਤੀ ਚੋਂ,
ਹਾਂਜੀ, ਤੇਤੀ 'ਚ ਦੋ ਚਾਰ ਸੌ ਰੁਪਈਆ ਛੱਡ ਦਿਆਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ, ਛੋਟ ਕਰ ਦਿਆਂਗੇ।
ਸੋ ਤੇਤੀ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਚਾਰ ਸੌ ਰੁਪਈਆ ਕੋਈ ਛੋਟ ਛੱਪਾ ਹੋ ਜਾਊਗਾ। ਤੇ ਥਣ ਥੁਣ ਬਹੁਤ ਸੋਹਣੇ ਆ, ਠੀਕ ਹੈ ਜੀ। ਥਣ ਦੀ ਕੁਆਲਿਟੀ ਚੰਗੀ ਹੈ, ਚਾਰ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ ਕਿਸੇ ਵੀ ਪਸ਼ੂ ਦੇ ਵਿੱਚ। ਜੇਕਰ ਆਪਾਂ ਵਹਿੜਾਂ ਦੀ ਗੱਲ ਕਰ ਲਈਏ, ਠੀਕ ਆ, ਚਾਰ ਥਣ ਹੈ, ਚੌਂ ਥਣਾਂ ਦੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ। ਇਹੋ ਨਗ ਸੀ ਅੱਜ ਆਪਣੇ ਕੋਲ ਜੀ।
ਆਪਣੇ ਕੋਲ ਇਹ ਚਾਰੇ ਨਗ ਸੀ ਜੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਵੀ ਭੈਣ ਭਰਾ ਨੇ ਲੈਣਾ ਹੋਵੇ, ਨੰਬਰ ਇੱਕ ਉਹ ਆਣ ਕੇ ਆਪਣੀ ਤਸੱਲੀ ਕਰੇ ਇੱਥੇ ਚੋ ਕੇ ਦੋ ਟਾਈਮ ਤਿੰਨ ਟਾਈਮ, ਕਿਉਂਕਿ ਇੱਥੇ ਸਾਡੇ ਕਿੱਲੇ 'ਤੇ ਹਰ ਇੱਕ ਤਸੱਲੀ ਪੂਰੀ ਮਿਲੂਗੀ।
ਜੀ। ਬਿਲਕੁਲ ਜੀ।
ਅਤੇ ਮੁੜ ਕੇ ਆਖਣਾ ਜੀ ਨਹੀਂ ਲਿਜਾ ਕੇ ਨਾ ਕੋਈ ਗੱਲ ਕਰੇ, ਇੱਥੇ ਆਵੇ ਤਸੱਲੀ ਕਰਕੇ। ਠੀਕ ਹੈ ਨਾ ਜੀ, ਤਸੱਲੀ ਵਾਲੇ ਡੰਗਰ ਆ, ਘਰ ਦੇ ਡੰਗਰ ਆ, ਕੋਈ ਆਪਾਂ ਵਪਾਰ ਦਾ ਕੰਮ ਨਹੀਂ ਕਰਦੇ।
ਜੀ
ਅਤੇ ਚਾਰੇ ਡੰਗਰ ਜਿਹੜੇ ਆ ਚਾਰੇ ਹੀ ਹੈਗੇ ਆ, ਪੋਲੇ ਵੀ ਆ।
ਜੀ।
ਅਤੇ ਜੇ ਜਿਹਦੀ ਜ਼ਿਆਦਾ ਲੋਕਾਂ ਨੂੰ ਮੁਸ਼ਕਿਲ ਹੁੰਦੀ ਹੈ ਜਾਂ ਥਣ ਦਾ ਜਾਂ ਕੋਈ ਦੂਜਾ ਤੀਜਾ ਕੋਈ ਇੱਕ ਵਾਧ ਘਾਟ ਨਹੀਂ ਹੈਗੀ। ਅਤੇ ਮੇਰੇ ਹੱਥ ਜੋੜ ਕੇ ਬੇਨਤੀ ਵੀ ਜਿਹਨੇ ਭੈਣ ਭਰਾ ਲੈਣੇ ਆ ਉਹ ਆਣ ਕੇ ਇੱਥੇ ਤਸੱਲੀ ਕਰ ਲਵੇ।
ਬਿਲਕੁਲ ਬਿਲਕੁਲ
ਅਤੇ ਵੈਸੇ ਵੀ ਆਪਣੇ ਗਰੰਟੀ ਵਾਲੇ ਜੇ ਨਾ ਵੀ ਕਿਸੇ ਔਨਲਾਈਨ ਵੀ ਖੜਨੇ ਹੋਵੇ ਤਾਂ ਵੀ ਕੋਈ ਗੱਲ ਨਹੀਂ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਇਹ ਤਸੱਲੀ ਜਿਹੜੀ ਤੁਹਾਨੂੰ ਮਿਲ ਗਈ ਆ ਇਹਨਾਂ ਸਾਰੇ ਪਸ਼ੂਆਂ ਦੀ। ਤੇ ਬਾਕੀ ਹਰ ਵਾਰ ਆਪਣੀ ਇਹ ਅਪੀਲ ਹੁੰਦੀ ਹੈ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਤਾਂ ਸਾਈ ਬਿਆਨਾ ਕਰਕੇ ਘਰੇ ਆਓ, ਆਪਦੀ ਨਰਖ ਪਰਖ ਕਰੋ। ਤੇ ਬਾਕੀ ਖਾਸ ਤੌਰ ਤੇ ਜਿਹੜੇ ਮੇਰੇ ਵੀਰ ਖਰੀਦਦਾਰ ਨੇ ਉਹ ਤੁਸੀਂ ਸੰਪਰਕ ਕਰਿਓ, ਕਿਉਂਕਿ ਉਹ ਰੁਝੇਵੇਂ ਆ ਜਿਹੜੇ ਦੋਸਤੋ ਹਰ ਇੱਕ ਪਰਸਨ ਦੇ ਆ, ਬਿਜੀ ਸ਼ਡਿਊਲ ਹੁੰਦਾ, ਠੀਕ ਹੈ ਜੀ। ਤੇ ਜਿਹੜਾ ਕੋਈ ਵੀਰ ਖਾਸ ਸਪੈਸ਼ਲ ਖਰੀਦਦਾਰ ਹੋਇਆ ਉਹ ਤੁਸੀਂ ਕਾਲ ਕਰਿਓ, ਉਹ ਤੁਸੀਂ ਆਪਣਾ ਕੋਈ ਸਾਈ ਬਿਆਨਾ ਕਰਕੇ ਆਪਣਾ ਪਸ਼ੂ ਲੈ ਕੇ ਜਾਇਓ। ਤੇ ਨੰਬਰ ਆਪਣੇ ਬੋਲ ਦਈਏ ਜੀ।
ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਚੌਂਹਠ ਸੱਠ ਸੱਠ ਪਚਵੰਜਾ।
ਠੀਕ ਹੈ ਜੀ,
ਦੋ ਹਜ਼ਾਰ ਫੇਰ ਦੱਸ ਦਿੰਦੇ ਜੀ ਨੰਬਰ ਚੁਰਾਨਵੇਂ ਚੌਂਹਠ ਸੱਠ ਸੱਠ ਪਚਵੰਜਾ।
ਠੀਕ ਹੈ ਜੀ। ਸੋ ਇਹ ਜਿਹੜੇ ਦੋਸਤੋ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਸਕਦੇ ਜੇ, ਠੀਕ ਹੈ ਜੀ। ਤੇ ਐਡਰੈਸ ਇੱਕ ਵਾਰੀ ਤੁਸੀਂ ਫੇਰ ਕਨਫਰਮ ਕਰ ਲਓ, ਤੁਸੀਂ ਆਪਦੇ ਮੂੰਹ ਜ਼ਬਾਨੀ ਦੱਸ ਦਿਓ ਜੀ। ਪਿੰਡ ਗੱਗੋ ਬੂਹਾ।
ਪਿੰਡ ਗੱਗੂਬੂਆ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ,
ਅੱਡੇ ਗੱਗੂਬੂਏ ਤੋਂ ਜਦੋਂ ਪਿੰਡ ਨੂੰ ਜਾਈਦਾ, ਅੱਧ ਦੇ ਵਿੱਚ ਜਦੋਂ ਕਿਲੋਮੀਟਰ ਚਲੇ ਜਾਓ ਅੱਗੇ, ਖੱਬੇ ਹੱਥ ਇਹ ਤੁਹਾਨੂੰ ਡੰਗਰ ਮਿਲਣਗੇ ਜੀ।
ਠੀਕ ਹੈ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, thank you ਜੀ।